ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ 52 ਫਤਿਹ ਸਿੰਘ ਕਲੋਨੀ ਦੇ ਨਿਵਾਸੀ ਇਲਾਕੇ ਵਿੱਚ ਟੁੱਟੀਆਂ ਸੜਕਾਂ ਤੋਂ ਪਰੇਸ਼ਾਨ ਹਨ। ਗੱਲਬਾਤ ਕਰਦਿਆਂ ਹੋਇਆਂ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਪੰਜਾਬ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਹੀ ਉਹਨਾਂ ਦੇ ਇਲਾਕੇ ਵਿੱਚ ਵਿਕਾਸ ਦਾ ਕੰਮ ਰੁਕਿਆ ਹੋਇਆ ਹੈ। ਉਹਨਾਂ ਆਖਿਆ ਕਿ ਇਲਾਕੇ ਵਿੱਚ ਸੜਕਾਂ ਟੁੱਟੀਆਂ ਹਨ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਟੁੱਟੀਆਂ ਸੜਕਾਂ ਕਾਰਨ ਆਏ ਦਿਨ ਲੋਕਾਂ ਨੂੰ ਸੱਟਾਂ ਲੱਗ ਰਹੀਆਂ ਹਨ, ਈ ਰਿਕਸ਼ੇ ਪਲਟ ਰਹੇ ਨੇ, ਜਿਸ ਕਾਰਨ ਸਵਾਰੀਆਂ ਨੂੰ ਵੀ ਸੱਟਾਂ ਲੱਗਦੀਆਂ ਹਨ। ਉਹਨਾਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਉਹਨਾਂ ਦੇ ਇਲਾਕੇ ਦਾ ਸੁਧਾਰ ਕੀਤਾ ਜਾਵੇ।
ਸਮੱਸਿਆ ਸਾਡੀ ਵੇਖੋ ਕੀ ਹਾਲ ਸੜਕਾਂ ਦਾ, ਬੁਰਾ ਹਾਲ ਬਣ ਕੇ ਦਿਹਾੜੇ। ਠੀਕ ਹੈ, ਕੋਈ ਲੰਘਿਆ ਨਹੀਂ ਜਾਂਦਾ ਕਿਸੇ ਕੋਲ, ਕੋਈ ਵਿਚਾਰਾ ਮੀਂਹ ਆ ਜਾਏ ਤੇ ਬੁਰੇ ਹਾਲ, ਪਾਣੀ ਗੋਡੇ ਗੋਡੇ ਹੋ ਜਾਂਦਾ ਹੈਂ। ਕਈ ਵਾਰੀ ਆਏ ਇੱਥੇ, ਕਈ ਵੇਖ ਕੇ ਚਲੇ ਗਏ, ਕੋਈ ਨਹੀਂ ਬਣਾਉਂਦਾ ਪਿਆ, ਕਿਸੇ ਪਾਰਟੀ ਦਾ ਕੋਈ ਬੰਦਾ ਨਹੀਂ ਬਣਾਉਂਦਾ ਪਿਆ। ਵੇਖੋ ਜੀ, ਐਮਐਲਏ ਸਾਹਿਬ ਦੇ ਆਉਂਦੇ, ਸਾਰੇ ਹੀ ਆਉਂਦੇ ਨੇ ਸਾਡੇ ਕੋਲ, ਸਾਰੇ ਹੀ ਐਮਐਲਏ। ਸਾਨੂੰ ਤਾਂ ਚੀਜ਼ ਸਹੀ ਚਾਹੀਦੀ ਹੈ, ਭਾਵੇਂ ਜਿਹੜਾ ਮਰਜ਼ੀ ਕਰੇ, ਭਾਵੇਂ ਕਾਂਗਰਸ ਕਰੇ ਕਿ ਭਾਵੇਂ ਆਮ ਪਾਰਟੀ ਕਰੇ। ਅਸੀਂ ਮੰਗ ਕਰਦੇ ਸਾਨੂੰ ਸੜਕ ਸਹੀ ਸਾਫ਼ ਚਾਹੀਦੀ ਆ, ਉਹ ਸਹੀ ਹੋ ਜੇ, ਇਹਨਾਂ ਵਧੀਆ ਗੱਲ ਕੋਈ ਨਹੀਂ ਸਾਡੀ।
ਸਰ, ਸਮੱਸਿਆ ਇਹ ਹੈ, ਮੈਂ ਵਾਰਡ ਨੰਬਰ 52 ਚੋਂ ਆਮ ਵਰਕਰ ਬੋਲ ਰਿਹਾ। ਮੈਂ ਇਹੋ ਹੀ ਕਹਿੰਦਾ ਵਾਂ ਕਿ ਸਰਕਾਰ ਨੂੰ 3.5 ਸਾਲ ਹੋ ਚੱਲੇ ਆਇਆ ਨੂੰ, ਪਰ ਹਜੇ ਤੱਕ ਸਰਕਾਰ ਕੋਲ ਨਾ ਤੇ ਸੀਵਰੇਜ ਦਾ ਕੋਈ ਮਸਲਾ ਹੱਲ ਹੋਇਆ, ਨਾ ਹੀ ਸੜਕਾਂ ਦਾ ਕੋਈ ਮਸਲਾ ਹੱਲ ਹੋ ਰਿਹਾ। ਸੜਕਾਂ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਵਾ ਕਿ ਰਾਹਦਾਰੀ ਜਿਹੜੇ ਆ ਇੰਨੇ ਪਰੇਸ਼ਾਨ ਹੁੰਦੇ ਆ, ਜਦੋਂ ਮੀਂਹ ਪੈ ਜਾਂਦਾ ਵਾ ਤੇ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ ਵਾ। ਈ ਰਿਕਸ਼ੇ ਕਈ ਪਲਟ ਵੀ ਜਾਂਦੇ। ਤੇ ਮੈਂ ਸਰਕਾਰ ਅੱਗੇ ਇਹੋ ਹੀ ਰਿਕੁਐਸਟ ਕਰਦਾ ਵਾਂ ਕਿ ਫਤਿਹ ਸਿੰਘ ਕਲੋਨੀ ਦਾ ਜਿਹੜਾ ਬੁਰਾ ਹਾਲ ਹੋਇਆ ਪਿਆ ਵਾ, ਗੰਦਗੀ ਦੇ ਢੇਰ ਹੈਗੇ ਆ, ਉਹਨਾਂ ਦਾ ਮਸਲਾ ਕੋਈ ਹੱਲ ਜਲਦ ਤੋਂ ਜਲਦ ਕੀਤਾ ਜਾਵੇ। ਅਸੀਂ ਬਾਰ-ਬਾਰ ਇਹੋ ਹੀ ਕੰਪਲੇਂਟਾਂ ਪਾਉਂਦੇ ਹਾਂ ਕਿ ਗਲੀ ਦੀਆਂ ਸੜਕਾਂ ਬਣਾਈਆਂ ਜਾਣ ਅਤੇ ਸੀਵਰੇਜ ਸਹੀ ਕੀਤੇ ਜਾਣ ਅਤੇ ਜੋ ਵੀ ਕੂੜੇ ਲੱਗੇ, ਢੇਰ ਲੱਗੇ, ਉਹਨਾਂ ਨੂੰ ਚੁਕਾਇਆ ਜਾਵੇ।